ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਨੂੰ ਨਾ ਕਾਫੀ ਲੰਮੇ ਸਮੇਂ ਤੋਂ ਤਰਨ ਤਾਰਨ ਤੋਂ ਕਾਫੀ ਸੰਗਤਾਂ ਦੇ ਮੈਸੇਜ, ਫੋਨ ਸਾਨੂੰ ਆ ਕੇ ਮਿਲਦੇ ਸੀ ਕਿ ਤੁਸੀਂ ਆ ਕੇ ਤਰਨ ਤਾਰਨ ਦੀ ਜਿਮਨੀ ਚੋਣ ਲੜੋ। ਇਸ ਵਿਸ਼ੇ ਉੱਤੇ ਸੰਦੀਪ ਸਿੰਘ ਨਾਲ ਸਾਡੀ ਕਾਫੀ ਲੰਮੇ ਚਿਰ ਤੱਕ ਗੱਲਬਾਤ ਹੋਈ ਹੈ। ਸੰਦੀਪ ਸਿੰਘ ਦਾ ਮੈਸੇਜ ਹੈ ਕਿ ਮੈਂ ਤੇ ਦੇਖੋ ਜੇਲ੍ਹ ਦੇ ਅੰਦਰ ਆ, ਮੈਂ ਸੰਗਤ ਦੀ ਸੇਵਾ ਦੇਖੋ ਅੰਦਰੋਂ ਕਰ ਨਹੀਂ ਸਕਦਾ, ਇਸ ਕਰਕੇ ਮਨਦੀਪ ਸਿੰਘ ਜੀ, ਤੁਸੀਂ ਜਾ ਕੇ ਸੰਗਤਾਂ ਦੀ ਸੇਵਾ ਕਰੋ।
ਤੁਸੀਂ ਲੋਕਾਂ 'ਚ ਵਿਚਰੇ ਹੋ, ਕਿਹੜੇ ਮੁੱਦੇ ਤੇ ਤੁਸੀਂ?
ਦੇਖੋ ਜੀ, ਅਸੀਂ ਕਾਫੀ ਸਮੇਂ ਤੋਂ ਮਤਲਬ ਕਿ ਸੰਗਤਾਂ ਨਾਲ ਵਿਚਰਦੇ ਪਏ ਹਾਂ। ਸੰਗਤਾਂ ਦਾ ਦੇਖੋ ਕਾਫੀ ਰੋਸ ਹੈ। ਜਿਹੜਾ ਸਭ ਤੋਂ ਵੱਡਾ ਰੋਸ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਬੇਅਦਬੀ ਹੋ ਰਹੀ ਹੈ ਹਜੇ ਤੱਕ, ਆਪਣੇ ਬੰਦੀ ਸਿੰਘ ਹਜੇ ਤੱਕ ਰਿਹਾ ਨਹੀਂ ਕੀਤੇ। ਫਿਰ ਉਸ ਤੋਂ ਬਾਅਦ ਕਿਸਾਨੀ ਵਾਲਾ ਆਪਣਾ ਮੁੱਦਾ, ਫਿਰ ਨੌਜਵਾਨਾਂ ਉੱਤੇ ਧੱਕੇਸ਼ਾਹੀ ਕਰਦੇ ਪਏ ਨੇ। ਇਹ ਮੁੱਦੇ ਜੀ, ਹੋਰ ਇਸ ਤੋਂ ਇਲਾਵਾ ਕਾਫੀ ਪੰਜਾਬ ਦੇ ਮੁੱਦੇ ਆ ਜੀ।
ਮਤਲਬ ਜੀ, ਪਾਰਟੀਆਂ ਉੱਧਰ ਜਿਹੜੀਆਂ ਖੜੀਆਂ ਨੇ, ਉਹ ਕਾਫੀ ਵਿਰੋਧ ਕਰਦੀਆਂ ਨੇ, ਪੈਸੇ ਤੋਂ ਵੀ ਤੇ ਉਹਦਾ ਵੀ ਕਾਫੀ ਹੋਲਡ ਬਣਿਆ, ਇਸ ਸਭ ਦੇ ਨਾਲ।
ਦੇਖੋ, ਇਸ ਤਰ੍ਹਾਂ ਵਾ ਕਿ ਇਹ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਅਸੀਂ ਜਿੱਤ ਪਾਵਾਂਗੇ। ਅਸੀਂ ਦੇਖੋ ਇੰਨੇ ਜੋਗੇ ਤੇ ਹੈ ਨਹੀਂ ਹੈ ਕਿ ਜਿਹੜਾ ਆਪ ਹੀ ਅਸੀਂ ਇਹ ਕੁਛ ਕਰ ਪਾਵਾਂਗੇ। ਸਾਨੂੰ ਇੱਥੇ ਇੱਕ ਇੱਕ ਵੋਟ ਸਾਡੇ ਇੱਥੇ ਬਹੁਤ ਕੀਮਤੀ ਹੈ। ਅਸੀਂ ਤੇ ਸੰਗਤਾਂ ਨੂੰ ਇੱਕੋ ਮੈਸੇਜ ਦਿੰਦੇ ਆ ਕਿ ਸਾਡਾ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਿਓ ਜੀ।
ਲੱਗਦਾ ਕਿ ਅੱਜ ਤੋਂ ਜ਼ਿੰਮੇਵਾਰੀ ਜ਼ਿਆਦਾ ਹੋ ਗਈ ਹੈ ਜੀ ਪਰਿਵਾਰ ਦੀ?
ਹਾਂਜੀ, ਬਿਲਕੁਲ ਜੀ, ਬਿਲਕੁਲ, ਕਾਫੀ ਜ਼ਿਆਦਾ ਜ਼ਿੰਮੇਵਾਰੀ ਹੈ, ਪਰ ਫਿਰ ਵੀ ਇਹ ਕਹਿੰਦੇ ਆ ਸੰਗਤਾਂ ਨੂੰ ਬੇਨਤੀ ਕਰਾਂਗੇ, ਇਹ ਹੁਣ ਸਾਡੀ ਜਿੱਤ ਨਹੀਂ ਹੈ, ਸੰਗਤਾਂ ਦੀ ਤੇ ਪੰਥ ਦੀ ਜਿੱਤ ਹੈ ਜੀ ਉਹਨਾਂ ਦੀ ਵਿੱਚ।
ਠੀਕ।
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਨੂੰ ਨਾ ਕਾਫੀ ਲੰਮੇ ਸਮੇਂ ਤੋਂ ਤਰਨ ਤਾਰਨ ਤੋਂ ਕਾਫੀ ਸੰਗਤਾਂ ਦੇ ਮੈਸੇਜ, ਫੋਨ ਸਾਨੂੰ ਆ ਕੇ ਮਿਲਦੇ ਸੀ ਕਿ ਤੁਸੀਂ ਆ ਕੇ ਤਰਨ ਤਾਰਨ ਦੀ ਜਿਮਨੀ ਚੋਣ ਲੜੋ। ਇਸ ਵਿਸ਼ੇ ਉੱਤੇ ਸੰਦੀਪ ਸਿੰਘ ਨਾਲ ਸਾਡੀ ਕਾਫੀ ਲੰਮੇ ਚਿਰ ਤੱਕ ਗੱਲਬਾਤ ਹੋਈ ਹੈ। ਸੰਦੀਪ ਸਿੰਘ ਦਾ ਮੈਸੇਜ ਹੈ ਕਿ ਮੈਂ ਤੇ ਦੇਖੋ ਜੇਲ੍ਹ ਦੇ ਅੰਦਰ ਆ, ਮੈਂ ਸੰਗਤ ਦੀ ਸੇਵਾ ਦੇਖੋ ਅੰਦਰੋਂ ਕਰ ਨਹੀਂ ਸਕਦਾ, ਇਸ ਕਰਕੇ ਮਨਦੀਪ ਸਿੰਘ ਜੀ, ਤੁਸੀਂ ਜਾ ਕੇ ਸੰਗਤਾਂ ਦੀ ਸੇਵਾ ਕਰੋ।
ਤੁਸੀਂ ਲੋਕਾਂ 'ਚ ਵਿਚਰੇ ਹੋ, ਕਿਹੜੇ ਮੁੱਦੇ ਤੇ ਤੁਸੀਂ?
ਦੇਖੋ ਜੀ, ਅਸੀਂ ਕਾਫੀ ਸਮੇਂ ਤੋਂ ਮਤਲਬ ਕਿ ਸੰਗਤਾਂ ਨਾਲ ਵਿਚਰਦੇ ਪਏ ਹਾਂ। ਸੰਗਤਾਂ ਦਾ ਦੇਖੋ ਕਾਫੀ ਰੋਸ ਹੈ। ਜਿਹੜਾ ਸਭ ਤੋਂ ਵੱਡਾ ਰੋਸ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਬੇਅਦਬੀ ਹੋ ਰਹੀ ਹੈ ਹਜੇ ਤੱਕ, ਆਪਣੇ ਬੰਦੀ ਸਿੰਘ ਹਜੇ ਤੱਕ ਰਿਹਾ ਨਹੀਂ ਕੀਤੇ। ਫਿਰ ਉਸ ਤੋਂ ਬਾਅਦ ਕਿਸਾਨੀ ਵਾਲਾ ਆਪਣਾ ਮੁੱਦਾ, ਫਿਰ ਨੌਜਵਾਨਾਂ ਉੱਤੇ ਧੱਕੇਸ਼ਾਹੀ ਕਰਦੇ ਪਏ ਨੇ। ਇਹ ਮੁੱਦੇ ਜੀ, ਹੋਰ ਇਸ ਤੋਂ ਇਲਾਵਾ ਕਾਫੀ ਪੰਜਾਬ ਦੇ ਮੁੱਦੇ ਆ ਜੀ।
ਮਤਲਬ ਜੀ, ਪਾਰਟੀਆਂ ਉੱਧਰ ਜਿਹੜੀਆਂ ਖੜੀਆਂ ਨੇ, ਉਹ ਕਾਫੀ ਵਿਰੋਧ ਕਰਦੀਆਂ ਨੇ, ਪੈਸੇ ਤੋਂ ਵੀ ਤੇ ਉਹਦਾ ਵੀ ਕਾਫੀ ਹੋਲਡ ਬਣਿਆ, ਇਸ ਸਭ ਦੇ ਨਾਲ।
ਦੇਖੋ, ਇਸ ਤਰ੍ਹਾਂ ਵਾ ਕਿ ਇਹ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਅਸੀਂ ਜਿੱਤ ਪਾਵਾਂਗੇ। ਅਸੀਂ ਦੇਖੋ ਇੰਨੇ ਜੋਗੇ ਤੇ ਹੈ ਨਹੀਂ ਹੈ ਕਿ ਜਿਹੜਾ ਆਪ ਹੀ ਅਸੀਂ ਇਹ ਕੁਛ ਕਰ ਪਾਵਾਂਗੇ। ਸਾਨੂੰ ਇੱਥੇ ਇੱਕ ਇੱਕ ਵੋਟ ਸਾਡੇ ਇੱਥੇ ਬਹੁਤ ਕੀਮਤੀ ਹੈ। ਅਸੀਂ ਤੇ ਸੰਗਤਾਂ ਨੂੰ ਇੱਕੋ ਮੈਸੇਜ ਦਿੰਦੇ ਆ ਕਿ ਸਾਡਾ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਿਓ ਜੀ।
ਲੱਗਦਾ ਕਿ ਅੱਜ ਤੋਂ ਜ਼ਿੰਮੇਵਾਰੀ ਜ਼ਿਆਦਾ ਹੋ ਗਈ ਹੈ ਜੀ ਪਰਿਵਾਰ ਦੀ?
ਹਾਂਜੀ, ਬਿਲਕੁਲ ਜੀ, ਬਿਲਕੁਲ, ਕਾਫੀ ਜ਼ਿਆਦਾ ਜ਼ਿੰਮੇਵਾਰੀ ਹੈ, ਪਰ ਫਿਰ ਵੀ ਇਹ ਕਹਿੰਦੇ ਆ ਸੰਗਤਾਂ ਨੂੰ ਬੇਨਤੀ ਕਰਾਂਗੇ, ਇਹ ਹੁਣ ਸਾਡੀ ਜਿੱਤ ਨਹੀਂ ਹੈ, ਸੰਗਤਾਂ ਦੀ ਤੇ ਪੰਥ ਦੀ ਜਿੱਤ ਹੈ ਜੀ ਉਹਨਾਂ ਦੀ ਵਿੱਚ।
ਠੀਕ।